ਇੱਕ ਔਰਤ ਦੇ ਹੰਕਾਰ ਨੂੰ ਕਿਵੇਂ ਪੈਂਦੀ ਹੈ ਮਾਰ। ਸ਼ਹਿਜ਼ਾਦੀ ਬਾਨੋ ਆਪਣੇ ਮਾਂ-ਪਿਓ ਦੀ ਇਕਲੌਤੀ ਔਲਾਦ ਸੀ। ਜਦੋਂ ਸੈਰ ਲਈ ਨਿਕਲਦੀ ਤਾਂ ਲੋਕ ਆਪਣੇ ਘਰਾਂ 'ਚ ਡਰ ਕੇ ਬੈਠ ਜਾਂਦੇ, ਦਰਵਾਜ਼ੇ ਖਿੜਕੀਆਂ ਬੰਦ ਕਰ ਦਿੰਦੇ, ਦੁਕਾਨਦਾਰ ਆਪਣੀਆਂ ਦੁਕਾਨਾਂ ਦੇ ਪਰਦੇ ਡੇਗ ਦਿੰਦੇ, ਰਾਹਗੀਰ ਆਪਣੇ ਰਾਹ ਛੱਡ ਕੇ ਇੱਧਰ-ਉੱਧਰ ਚਲੇ ਜਾਂਦੇ। ਜੇਕਰ ਗਲਤੀ ਨਾਲ ਕੋਈ ਰਸਤੇ ਵਿੱਚ ਆ ਜਾਂਦਾ ਤਾਂ ਉੱਥੇ ਹੀ ਮੂੰਹ ਥੱਲੇ ਕਰਕੇ ਬੈਠ ਜਾਂਦਾ। ਇਹ ਸ਼ਾਹੀ ਫਰਮਾਨ ਸੀ ਤੇ ਜੋ ਬਾਦਸ਼ਾਹ ਦੇ ਇਸ ਸ਼ਾਹੀ ਫਰਮਾਨ ਦੇ ਖਿਲਾਫ ਜਾਂਦਾ, ਉਸ ਦੀਆਂ ਅੱਖਾਂ ਵਿੱਚ ਤਪਦੇ ਗਰਮ ਸਰੀਏ ਪਾਉਣ ਦਾ ਕਾਨੂੰਨ ਸੀ। ਇੱਕ ਦਿਨ ਸ਼ਹਿਜ਼ਾਦੀ ਬਾਨੋ ਦੀ ਸਵਾਰੀ ਉਸਦੇ ਅੰਗ ਰੱਖਕਾਂ ਨਾਲ ਬਾਜ਼ਾਰ ਵਿੱਚੋਂ ਲੰਘ ਰਹੀ ਸੀ ਤਾਂ ਬਾਜ਼ਾਰ ਦੇ ਦੂਜੇ ਰਸਤੇ ਇੱਕ ਬੁੱਢਾ ਰਾਹਗੀਰ ਆਉਂਦਾ ਹੈ। ਤੇਜ਼ੀ ਨਾਲ ਅੱਗੇ ਨੂੰ ਵਧਦੇ ਹੋਏ ਸ਼ਹਿਜ਼ਾਦੀ ਦੇ ਕਾਫਲੇ ਨੂੰ ਜਦੋਂ ਬੁੱਢਾ ਆਪਣੇ ਵੱਲ ਆਉਂਦੇ ਹੋਏ ਦੇਖਦਾ ਹੈ ਤਾਂ ਉਸਦੇ ਕੋਲ ਇੰਨਾ ਸਮਾਂ ਵੀ ਨਹੀਂ ਸੀ ਕਿ ਉਹ ਭੱਜ ਕੇ ਕਿਤੇ ਲੁਕ ਜਾਵੇ। ਉਹ ਇੱਕ ਗਰੀਬ ਬੁੱਢਾ ਮਛੁਆਰਾ ਸੀ, ਜਿਸ ਦੇ ਸਿਰ ਤੇ ਮੱਛੀਆਂ ਨਾਲ ਭਰੀ ਟੋਕਰੀ ਸੀ। ਟੋਕਰੀ ਨੂੰ ਸੁੱਟ ਕੇ ਉਹ ਜ਼ਮੀਨ ਤੇ ਹੀ ਮੁੱਧਾ ਪੈ ਜਾਂਦਾ ਹੈ। ਸ਼ਹਿਜ਼ਾਦੀ ਦਾ ਕਾਫਲਾ ਉਸਦੇ ਕੋਲ ਆ ਪਹੁੰਚਦਾ ਹੈ। ਸ਼ਹਿਜ਼ਾਦੀ ਦੇ ਸਿਪਾਹੀ ਉਸ ਨੂੰ ਗ੍ਰਿਫਤਾਰ ਕਰ ਲੈਂਦੇ ਹਨ ਤੇ ਘਮੰਡੀ ਸ਼ਹਿਜ਼ਾਦੀ ਨੇ ਉਸ ਨੂੰ ਦੇਖ ਆਪਣੇ ਸਿਪਾਹੀਆਂ ਨੂੰ ਆਦੇਸ਼ ਦਿੱਤਾ ਕਿ ਇਸ ਨੂੰ ਕੈਦ ਕਰ ਲਓ ਤੇ ਸ਼ਾਹੀ ਫਰਮਾਨ ਅਨੁਸਾਰ 2 ਦਿਨ ਬਾਅਦ ਇਸ ਦੀਆਂ ਅੱਖਾਂ ਵਿੱਚ ਤਪਦਾ ਗਰਮ ਸਰੀਆ ਪਾਇਆ ਜਾਵੇ। ਇੰਨਾ ਸੁਣ ਕੇ ਬੁੱਢਾ ਮਛੁਆਰਾ ਥਰ-ਥਰ ਕੰਬਣ ਲੱਗਿਆ ਤੇ ਕਹਿੰਦਾ ਹੈ, ਸ਼ਹਿਜ਼ਾਦੀ, ਮੇਰੇ ਗਰੀਬ ਮਛੁਆਰੇ ਦੀ ਉਮਰ ਦਾ ਲਿਹਾਜ਼ ਕਰਦੇ ਹੋਏ ਮੇਰੇ ਤੇ ਰਹਿਮ ਕਰੋ। ਪਰ ਸ਼ਹਿਜ਼ਾਦੀ ਬਾਨੋ ਤੇ ਬੁੱਢੇ ਮਛੁਆਰੇ ਦੀਆਂ ਗੱਲਾਂ ਦਾ ਕੋਈ ਅਸਰ ਨਾ ਹੋਇਆ। ਉਸਨੇ ਕਿਹਾ, ਇਸ ਦੀਆਂ ਅੱਖਾਂ ਤੋੜ ਦਿਓ। ਇੰਨਾ ਕਹਿ ਕੇ ਉਹ ਆਪਣੇ ਕਾਫਲੇ ਦੇ ਨਾਲ ਅੱਗੇ ਵਧ ਗਈ। ਬੁੱਢਾ ਮਛੁਆਰਾ ਕੰਬਦਾ ਹੋਇਆ ਮਾਫੀ ਦੀ ਭੀਖ ਮੰਗਦਾ ਗਿਆ। ਡਰਦੇ ਮਾਰੇ ਮਛੁਆਰੇ ਨੇ ਆਪਣੀ ਟੋਕਰੀ ਚੁੱਕੀ, ਪਰ ਉਸਦੇ ਹੱਥ ਪੈਰ ਕੰਬ ਰਹੇ ਸੀ, ਜਿਸ ਕਾਰਨ ਉਸਦੀ ਟੋਕਰੀ 'ਚ ਰੱਖੀਆਂ ਸਾਰੀਆਂ ਮੱਛੀਆਂ ਖਿੱਲਰ ਗਈਆਂ। ਮਛੁਆਰੇ ਦੀਆਂ ਅੱਖਾਂ ਵਿੱਚ ਹੰਝੂ ਸਨ ਤੇ ਉਹ ਮੱਛੀਆਂ ਚੁੱਕਣ ਲੱਗਦਾ ਹੈ ਤਾਂ ਸ਼ਹਿਜ਼ਾਦੀ ਦੇ ਸਿਪਾਹੀਆਂ ਨੇ ਉਸ ਨੂੰ ਧਮਕਾਉਂਦੇ ਹੋਏ ਕਿਹਾ, ਕੀ ਕਰ ਰਿਹਾ ਹੈ ਬਦਤਮੀਜ਼ ਬੁੱਢੇ? ਤੂੰ ਮੱਛੀਆਂ ਖਿਲਾਰ ਕੇ ਰਸਤੇ ਨੂੰ ਖਰਾਬ ਕਰ ਦਿੱਤਾ ਹੈ। ਤੇਰੇ ਕੋਲ ਮੱਛੀਆਂ ਚੁੱਕਣ ਦਾ ਸਮਾਂ ਨਹੀਂ ਹੈ। ਐਨੇ 'ਚ ਇੱਕ ਨੌਜਵਾਨ ਆਉਂਦਾ ਹੈ ਤੇ ਉਸ ਬਜ਼ੁਰਗ ਮਛੁਆਰੇ ਦੀਆਂ ਮੱਛੀਆਂ ਇਕੱਠੀਆਂ ਕਰਕੇ ਟੋਕਰੀ ਵਿੱਚ ਪਾ ਦਿੰਦਾ ਹੈ। ਇਸੇ ਵੇਲੇ ਸਿਪਾਹੀਆਂ ਨੇ ਗੁੱਸੇ ਨਾਲ ਉਸ ਨੂੰ ਨੌਜਵਾਨ ਨੂੰ ਕਿਹਾ, ਇੱਥੋਂ ਚਲਾ ਜਾ ਤੇ ਆਪਣਾ ਕੰਮ ਕਰ। ਉਹ ਨੌਜਵਾਨ ਮੁੰਡਾ ਮਨ ਹੀ ਮਨ ਸ਼ਹਿਜ਼ਾਦੀ ਨੂੰ ਸਬਕ ਸਿਖਾਉਣ ਦਾ ਫੈਸਲਾ ਕਰ ਲੈਂਦਾ ਹੈ ਤੇ ਉੱਥੋਂ ਚਲਾ ਜਾਂਦਾ ਹੈ। ਸ਼ਹਿਜ਼ਾਦੀ ਦਾ ਖੋਖਲਾ ਗਰੂਰ ਤੋੜਨ ਦੀ ਉਹ ਠਾਣ ਚੁੱਕਿਆ ਸੀ।
ਹੁਣ ਉਹ ਨੌਜਵਾਨ ਛਾਣਬੀਣ ਕਰਦਾ ਹੋਇਆ ਤੇ ਮਹਿਲ ਦੇ ਅੰਦਰ ਜਾਣ ਦਾ ਰਸਤਾ ਲੱਭਣ ਲਈ ਸ਼ਹਿਜ਼ਾਦੀ ਦੇ ਮਹਿਲ ਦੇ ਕੋਲ ਆ ਪਹੁੰਚਿਆ। ਉਸਨੇ ਦੇਖਿਆ ਕਿ ਉੱਥੇ ਬਹੁਤ ਸਖਤ ਪਹਿਰਾ ਸੀ। ਪੈਰ ਪੈਰ ਤੇ ਸ਼ਹਿਜ਼ਾਦੀ ਦੇ ਸਿਪਾਹੀ ਉਸਦੇ ਮਹਿਲ ਦੀ ਪਹਿਰੇਦਾਰੀ ਕਰ ਰਹੇ ਸਨ। ਹੁਣ ਉਹ ਨੌਜਵਾਨ ਸਹੀ ਮੌਕੇ ਦਾ ਇੰਤਜ਼ਾਰ ਕਰ ਰਿਹਾ ਸੀ। ਸ਼ਹਿਜ਼ਾਦੀ ਦੇ ਮਹਿਲ ਦੇ ਚਾਰੇ ਪਾਸੇ ਇੰਨਾ ਸਖਤ ਪਹਿਰਾ ਸੀ ਕਿ ਸ਼ਹਿਜ਼ਾਦੀ ਰਾਤ ਨੂੰ ਜਦੋਂ ਵੀ ਸੌਂਦੀ ਤਾਂ ਉਸਦੇ ਕਮਰੇ 'ਚ ਵੀ ਉਸਦੇ ਖਾਸ ਪਹਿਰੇਦਾਰ ਉਸਦੇ ਪਲੰਘ ਦੇ ਚਾਰੇ ਪਾਸੇ ਖੜ੍ਹੇ ਹੋ ਕੇ ਉਸਦੀ ਨਿਗਰਾਨੀ ਕਰਦੇ। ਫਿਰ ਇੱਕ ਦਿਨ ਸ਼ਹਿਜ਼ਾਦੀ ਦੇ ਦਿਲ ਵਿੱਚ ਪਤਾ ਨਹੀਂ ਕੀ ਆਇਆ ਕਿ ਉਹ ਇਕੱਲੀ ਸੌਣ ਨੂੰ ਤਿਆਰ ਹੋ ਗਈ। ਇਸੇ ਮੌਕੇ ਦੀ ਤਲਾਸ਼ 'ਚ ਉਹ ਨੌਜਵਾਨ ਬਹੁਤ ਦਿਨਾਂ ਤੋਂ ਸੀ। ਅੱਧੀ ਰਾਤ ਨੂੰ ਉਹ ਮਹਿਲ ਦੇ ਸਾਰੇ ਪਹਿਰੇਦਾਰਾਂ ਨੂੰ ਚਕਮਾ ਦਿੰਦੇ ਹੋਏ ਸ਼ਹਿਜ਼ਾਦੀ ਦੇ ਕਮਰੇ ਵਿੱਚ ਦਾਖਲ ਹੋਇਆ। ਉਸਨੇ ਦੇਖਿਆ ਕਿ ਸ਼ਹਿਜ਼ਾਦੀ ਪੂਰੇ ਆਰਾਮ ਨਾਲ ਸੋ ਰਹੀ ਸੀ। ਪੂਰੇ ਕਮਰੇ 'ਚ ਇੱਕ ਤੋਂ ਵੱਧ ਕੇ ਇੱਕ ਸ਼ਾਹੀ ਚੀਜ਼ਾਂ ਰੱਖੀਆਂ ਹੋਈਆਂ ਸਨ। ਤਾਂ ਉਸਦੀ ਨਜ਼ਰ ਉੱਥੇ ਰੱਖੇ ਲਾਲ ਪੱਥਰ ਤੇ ਪਈ, ਜਿਸ ਦੀ ਚਮਕ ਨਾਲ ਪੂਰੇ ਕਮਰੇ ਵਿੱਚ ਰੋਸ਼ਨੀ ਫੈਲੀ ਹੋਈ ਸੀ। ਉਸਨੇ ਚੁੱਪਚਾਪ ਉਹ ਹੀਰਾ ਚੁੱਕਿਆ ਤੇ ਜਿਸ ਰਸਤਿਓਂ ਆਇਆ ਸੀ ਉਸੇ ਰਸਤਿਓਂ ਮਹਿਲ ਤੋਂ ਬਾਹਰ ਆ ਗਿਆ। ਇਸ ਦੌਰਾਨ ਸ਼ਹਿਜ਼ਾਦੀ ਦੀ ਨੀਂਦ ਖੁੱਲ੍ਹੀ ਤਾਂ ਕਮਰੇ ਵਿੱਚ ਹਨੇਰਾ ਦੇਖਿਆ ਤਾਂ ਉਹ ਘਬਰਾ ਗਈ। ਘਬਰਾ ਕੇ ਸ਼ਹਿਜ਼ਾਦੀ ਉੱਠੀ ਤੇ ਆਪਣੇ ਹੱਥਾਂ ਨਾਲ ਟਟੋਲਦੇ ਹੋਏ ਘੰਟੇ ਨਾਲ ਬਣੀ ਜ਼ੰਜੀਰ ਤੱਕ ਪਹੁੰਚੀ ਤੇ ਜ਼ੰਜੀਰ ਖਿੱਚ ਦਿੱਤੀ। ਘੰਟੇ ਦੀ ਜ਼ੋਰ-ਜ਼ੋਰ ਦੀ ਆਵਾਜ਼ ਸੁਣ ਕੇ ਸ਼ਹਿਜ਼ਾਦੀ ਦੇ ਨੌਕਰ ਚਾਕਰ ਉਸਦੇ ਕੋਲ ਪਹੁੰਚੇ। ਉਧਰ ਬਾਦਸ਼ਾਹ ਤੇ ਮਹਾਰਾਣੀ ਵੀ ਘੰਟੇ ਦੀ ਆਵਾਜ਼ ਸੁਣ ਕੇ ਉੱਠ ਗਏ। ਮਹਾਰਾਣੀ ਨੇ ਬਾਦਸ਼ਾਹ ਨੂੰ ਕਿਹਾ, "ਹਾਏ, ਕੀ ਹੋ ਗਿਆ ਮੇਰੀ ਬੱਚੀ ਨੂੰ? ਜਲਦੀ ਉਸਦੇ ਕੋਲ ਚੱਲੋ।" ਬਾਦਸ਼ਾਹ ਤੇ ਮਹਾਰਾਣੀ ਜਦੋਂ ਸ਼ਹਿਜ਼ਾਦੀ ਬਾਨੋ ਦੇ ਕਮਰੇ ਵਿੱਚ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਸ਼ਹਿਜ਼ਾਦੀ ਦੇ ਕੋਲ ਨੌਕਰ ਖੜ੍ਹੇ ਹੋਏ ਕਹਿ ਰਹੇ ਸੀ ਕਿ ਸ਼ਹਿਜ਼ਾਦੀ, ਅਸੀਂ ਇੱਥੋਂ ਕਿਸੇ ਨੂੰ ਬਾਹਰ ਨਿਕਲਦੇ ਹੋਏ ਨਹੀਂ ਦੇਖਿਆ। ਬਾਦਸ਼ਾਹ ਦੇ ਪੁੱਛਣ ਤੇ ਸ਼ਹਿਜ਼ਾਦੀ ਨੇ ਦੱਸਿਆ ਕਿ ਅੱਬਾ ਜਾਨ, ਕਮਰੇ 'ਚ ਰੱਖੇ ਲਾਲ ਹੀਰੇ ਨੂੰ ਕੋਈ ਚੋਰੀ ਕਰਕੇ ਲੈ ਗਿਆ ਹੈ। ਬਾਦਸ਼ਾਹ ਨੇ ਉਸੇ ਵੇਲੇ ਸਿਪਾਹੀਆਂ ਨੂੰ ਆਦੇਸ਼ ਦਿੱਤਾ ਕਿ ਜਲਦੀ ਜਾਓ ਤੇ ਦੇਖੋ, ਚੋਰ ਹਾਲੇ ਇੱਥੇ ਹੀ ਹੋਵੇਗਾ। ਪਰ ਨੌਜਵਾਨ ਤਾਂ ਕਦੋਂ ਦਾ ਉੱਥੋਂ ਜਾ ਚੁੱਕਾ ਸੀ। ਸਵੇਰ ਹੁੰਦੇ ਹੀ ਬਾਦਸ਼ਾਹ ਨੇ ਪੂਰੀ ਸਲਤਨਤ ਵਿੱਚ ਐਲਾਨ ਕਰਵਾ ਦਿੱਤਾ ਕਿ ਜੋ ਵੀ ਸ਼ਹਿਜ਼ਾਦੀ ਦੇ ਚੋਰੀ ਹੋਏ ਲਾਲ ਹੀਰੇ ਨੂੰ ਵਾਪਸ ਲੈ ਕੇ ਆਵੇਗਾ, ਉਸ ਨੂੰ ਮੂੰਹ ਮੰਗਿਆ ਇਨਾਮ ਦਿੱਤਾ ਜਾਵੇਗਾ। ਨੌਜਵਾਨ ਨੂੰ ਜਦੋਂ ਬਾਦਸ਼ਾਹ ਦੇ ਐਲਾਨ ਦਾ ਪਤਾ ਲੱਗਿਆ ਤਾਂ ਉਹ ਮਨ ਹੀ ਮਨ ਖੁਸ਼ ਹੋਇਆ। ਹੁਣ ਉਹ ਆਪਣੇ ਅਗਲੇ ਕਦਮ ਲਈ ਤਿਆਰ ਸੀ। ਸ਼ਹਿਜ਼ਾਦੀ ਦੇ ਗਰੂਰ ਨੂੰ ਤੋੜਨ ਲਈ ਨੌਜਵਾਨ ਦੀ ਯੋਜਨਾ ਹੁਣ ਉਸਦੇ ਹਿਸਾਬ ਨਾਲ ਚੱਲ ਰਹੀ ਸੀ।
ਆਪਣੀ ਯੋਜਨਾ ਅਨੁਸਾਰ ਉਹ ਬਾਦਸ਼ਾਹ ਦੇ ਸਾਹਮਣੇ ਪੇਸ਼ ਹੋਇਆ ਤੇ ਤਖਤ ਦੇ ਸਾਹਮਣੇ ਝੁੱਕ ਕੇ ਬੜੇ ਅਦਬ ਨਾਲ ਸਲਾਮ ਕੀਤਾ। ਬਾਦਸ਼ਾਹ ਨੇ ਨੌਜਵਾਨ ਤੋਂ ਪੁੱਛਿਆ, "ਕੌਣ ਹੈ ਤੂੰ?" ਨੌਜਵਾਨ ਨੇ ਅਦਬ ਦੇ ਨਾਲ ਕਿਹਾ, "ਬਾਦਸ਼ਾਹ, ਮੈਂ ਸ਼ਹਿਜ਼ਾਦੀ ਦੇ ਚੋਰੀ ਹੋਏ ਲਾਲ ਹੀਰੇ ਨੂੰ ਲੈ ਕੇ ਆਇਆ ਹਾਂ। ਹੁਣ ਤੁਸੀਂ ਆਪਣੇ ਵਾਅਦੇ ਦੇ ਮੁਤਾਬਿਕ ਮੇਰੀ ਮੂੰਹ ਮੰਗੀ ਸ਼ਰਤ ਨੂੰ ਪੂਰਾ ਕਰੋ।" ਬਾਦਸ਼ਾਹ ਹੀਰੇ ਨੂੰ ਦੇਖ ਕੇ ਖੁਸ਼ ਹੁੰਦਾ ਹੋਇਆ ਬੋਲਿਆ, "ਦੱਸ, ਤੈਨੂੰ ਕੀ ਚਾਹੀਦਾ ਹੈ?" ਨੌਜਵਾਨ ਬੋਲਿਆ, "ਬਾਦਸ਼ਾਹ ਸਲਾਮਤ, ਮੇਰੀ ਗੁਜ਼ਾਰਿਸ਼ ਹੈ ਕਿ ਪਰਸੋਂ ਸ਼ਹਿਜ਼ਾਦੀ ਨੂੰ ਦੇਖਣ ਤੇ ਕੈਦ ਕੀਤੇ ਗਏ ਬੁੱਢੇ ਮਛੁਆਰੇ ਦੀਆਂ ਅੱਖਾਂ ਫੋੜਨ ਦੀ ਸਜ਼ਾ ਮਾਫ਼ ਕੀਤੀ ਜਾਵੇ ਤੇ ਉਹਨਾਂ ਸਿਪਾਹੀਆਂ ਦੀ ਪਿੱਠ ਤੇ ਕੋੜੇ ਮਰਵਾਏ ਜਾਣ, ਜਿਨ੍ਹਾਂ ਨੇ ਉਸ ਨੂੰ ਗ੍ਰਿਫਤਾਰ ਕੀਤਾ ਤੇ ਮੈਨੂੰ ਗਾਲ੍ਹਾਂ ਦਿੱਤੀਆਂ।" ਬਾਦਸ਼ਾਹ ਨੇ ਹੈਰਾਨ ਹੁੰਦੇ ਹੋਏ ਪੁੱਛਿਆ, "ਉਸ ਬੁੱਢੇ ਮਛੁਆਰੇ ਨਾਲ ਤੇਰਾ ਕੀ ਰਿਸ਼ਤਾ ਹੈ?" ਤਾਂ ਨੌਜਵਾਨ ਬੋਲਿਆ, "ਹਜ਼ੂਰੇ ਆਜ਼ਮ, ਮੇਰਾ ਉਸ ਦੇ ਨਾਲ ਇਨਸਾਨੀਅਤ ਤੋਂ ਇਲਾਵਾ ਕੋਈ ਰਿਸ਼ਤਾ ਨਹੀਂ ਹੈ। ਬਸ ਉਸ ਦੀ ਹਾਲਤ ਦੇਖ ਕੇ ਮੈਨੂੰ ਉਸ ਦੇ ਉੱਪਰ ਰਹਿਮ ਆ ਗਿਆ ਤੇ ਉਂਝ ਵੀ ਉਸ ਦੇ ਦੇਖਣ ਨਾਲ ਸ਼ਹਿਜ਼ਾਦੀ ਦਾ ਕੀ ਵਿਗੜ ਗਿਆ?" ਨੌਜਵਾਨ ਦੇ ਮੂੰਹੋਂ ਇਹ ਗੱਲ ਸੁਣ ਕੇ ਬਾਦਸ਼ਾਹ ਗੁੱਸੇ ਨਾਲ ਤਿਲਮਿਲਾ ਉੱਠਿਆ। ਉਸਨੇ ਆਪਣੇ ਵਜ਼ੀਰ ਨੂੰ ਆਦੇਸ਼ ਦਿੱਤਾ ਕਿ ਇਸ ਨੂੰ ਜੇਲ੍ਹ ਵਿੱਚ ਸੁੱਟ ਦਿਓ ਤੇ ਵਾਅਦੇ ਦੇ ਮੁਤਾਬਿਕ ਉਸ ਬੁੱਢੇ ਮਛੁਆਰੇ ਨੂੰ ਰਿਹਾਅ ਕਰ ਦਿੱਤਾ ਜਾਵੇ ਤੇ ਉਹਨਾਂ ਸੈਨਿਕਾਂ ਨੂੰ 50-50 ਕੋੜੇ ਮਾਰੇ ਜਾਣ। ਨੌਜਵਾਨ ਨੇ ਬਾਦਸ਼ਾਹ ਦਾ ਹੁਕਮ ਸੁਣ ਬਾਦਸ਼ਾਹ ਨੂੰ ਕਿਹਾ, "ਬਾਦਸ਼ਾਹ ਹਜ਼ੂਰ, ਤੁਸੀਂ ਮੈਨੂੰ ਕਾਰਾਵਾਸ ਦੀ ਸਜ਼ਾ ਕਿਉਂ ਦੇ ਰਹੇ ਹੋ?" ਤਾਂ ਬਾਦਸ਼ਾਹ ਬੋਲਿਆ, "ਇੱਕ ਤਾਂ ਤੂੰ ਸ਼ਹਿਜ਼ਾਦੀ ਦੇ ਲਾਲ ਹੀਰੇ ਨੂੰ ਚੋਰੀ ਕੀਤਾ ਤੇ ਉੱਪਰੋਂ ਸ਼ਹਿਜ਼ਾਦੀ ਦਾ ਅਪਮਾਨ ਕੀਤਾ ਹੈ।" ਨੌਜਵਾਨ ਨੇ ਬੜੇ ਅਦਬ ਨਾਲ ਕਿਹਾ, "ਬਾਦਸ਼ਾਹ ਹਜ਼ੂਰ, ਹੀਰਾ ਮੈਂ ਬੁੱਢੇ ਮਛੁਆਰੇ ਨੂੰ ਸਜ਼ਾ ਤੋਂ ਬਚਾਉਣ ਲਈ ਚੋਰੀ ਕੀਤਾ ਸੀ। ਤੁਸੀਂ ਇਹ ਠੀਕ ਨਹੀਂ ਕਰ ਰਹੇ। ਜੇਕਰ ਤੁਸੀਂ ਇਸ ਤਰ੍ਹਾਂ ਕੀਤਾ ਤਾਂ ਮੈਂ ਤੁਹਾਡੀ ਜੇਲ੍ਹ ਵਿੱਚੋਂ ਭੱਜ ਜਾਵਾਂਗਾ ਤੇ ਤੁਹਾਡਾ ਤਾਜ ਚੋਰੀ ਕਰ ਲਵਾਂਗਾ।" ਬਾਦਸ਼ਾਹ ਬੋਲਿਆ, "ਬੇਵਕੂਫ ਲੜਕੇ, ਤੂੰ ਮੇਰੇ ਤਾਜ ਦੇ ਨੇੜੇ ਤੇੜੇ ਵੀ ਨਹੀਂ ਫੜਕ ਸਕਦਾ।" ਬਾਦਸ਼ਾਹ ਨੇ ਸਿਪਾਹੀਆਂ ਨੂੰ ਉਸ ਨੂੰ ਜੇਲ੍ਹ ਲਿਜਾਣ ਦਾ ਇਸ਼ਾਰਾ ਕੀਤਾ। ਇਸ਼ਾਰਾ ਮਿਲਦੇ ਹੀ ਸਿਪਾਹੀ ਉਸ ਨੌਜਵਾਨ ਨੂੰ ਫੜ ਕੇ ਕੈਦਖਾਨੇ ਲੈ ਗਏ ਤੇ ਜੇਲ੍ਹ 'ਚ ਬੰਦ ਕਰ ਦਿੱਤਾ। ਨੌਜਵਾਨ ਜੇਲ੍ਹ 'ਚ ਬੈਠਾ ਖੁਸ਼ ਹੋ ਰਿਹਾ ਸੀ, ਕਿਉਂਕਿ ਜਿਵੇਂ ਉਹ ਚਾਹੁੰਦਾ ਸੀ ਹੁਣ ਤੱਕ ਬਿਲਕੁਲ ਉਸੇ ਤਰ੍ਹਾਂ ਹੀ ਹੋ ਰਿਹਾ ਸੀ। ਹੁਣ ਉਹ ਅਗਲੇ ਕਦਮ ਲਈ ਪੂਰੀ ਤਰ੍ਹਾਂ ਤਿਆਰ ਸੀ। ਬਾਦਸ਼ਾਹ ਸ਼ਹਿਜ਼ਾਦੀ ਦੇ ਕੋਲ ਗਿਆ ਤੇ ਹੀਰਾ ਦਿੰਦੇ ਹੋਏ ਉਸ ਨੂੰ ਸਾਰੀ ਦਾਸਤਾਨ ਸੁਣਾਈ। ਸ਼ਹਿਜ਼ਾਦੀ ਨੇ ਕਿਹਾ, "ਅੱਬਾ ਜਾਨ, ਉਸ ਨੌਜਵਾਨ ਦੀ ਇੰਨੀ ਮਜ਼ਾਲ ਕਿ ਉਸਨੇ ਮੇਰੇ ਕਮਰੇ 'ਚੋਂ ਲਾਲ ਹੀਰਾ ਚੋਰੀ ਕੀਤਾ ਤੇ ਹੁਣ ਤੁਹਾਡਾ ਤਾਜ ਚੋਰੀ ਕਰਨ ਦੀ ਫਿਰਾਕ ਵਿੱਚ ਹੈ। ਉਸ ਦੁਸ਼ਟ ਨੂੰ ਚੌਰਾਹੇ ਤੇ ਖੜ੍ਹਾ ਕਰਕੇ ਉਸਦੇ ਦੋਨਾਂ ਹੱਥਾਂ ਨੂੰ ਕਟਵਾ ਦਿਓ, ਤਾਂ ਜੋ ਫਿਰ ਕੋਈ ਵੀ ਇਸ ਤਰ੍ਹਾਂ ਦੀ ਜੁਰਅਤ ਨਾ ਕਰੇ।"
ਬਾਦਸ਼ਾਹ ਨੇ ਸ਼ਹਿਜ਼ਾਦੀ ਨੂੰ ਕਿਹਾ, ਧੀਏ, ਤੂੰ ਚਿੰਤਾ ਨਾ ਕਰ, ਜਿਵੇਂ ਤੂੰ ਕਹੇਂਗੀ ਉਸੇ ਤਰ੍ਹਾਂ ਹੀ ਹੋਵੇਗਾ। ਬਾਦਸ਼ਾਹ ਨੇ ਪੂਰੇ ਰਾਜ ਵਿੱਚ ਐਲਾਨ ਕਰਵਾ ਦਿੱਤਾ ਕਿ ਕੱਲ੍ਹ ਸਵੇਰੇ ਰਾਜ ਦਾ ਹਰ ਵਿਅਕਤੀ ਸ਼ਹਿਰ ਦੇ ਚੌਰਾਹੇ ਤੇ ਆ ਜਾਵੇ। ਚੌਰਾਹੇ ਤੇ ਸ਼ਹਿਜ਼ਾਦੀ ਦੇ ਮਹਿਲ ਤੋਂ ਚੋਰੀ ਕਰਨ ਵਾਲੇ ਨੌਜਵਾਨ ਨੂੰ ਖੜ੍ਹਾ ਕਰਕੇ ਉਸਦੇ ਦੋਨੋਂ ਹੱਥ ਕੱਟੇ ਜਾਣਗੇ। ਬਾਦਸ਼ਾਹ ਦਾ ਵਜ਼ੀਰ ਜਦ ਕੈਦਖਾਨੇ ਜਾ ਕੇ ਨੌਜਵਾਨ ਨੂੰ ਇਹ ਖਬਰ ਦਿੰਦਾ ਹੈ ਤਾਂ ਉਹ ਨੌਜਵਾਨ ਜ਼ੋਰ-ਜ਼ੋਰ ਦੀ ਹੱਸਣ ਲੱਗ ਜਾਂਦਾ ਹੈ ਤੇ ਕਹਿੰਦਾ ਹੈ, ਤੁਸੀਂ ਸਾਰੇ ਪਾਗਲ ਹੋ ਗਏ ਹੋ, ਸਵੇਰ ਤੱਕ ਇੱਥੇ ਕੌਣ ਰੁਕੇਗਾ? ਮੈਂ ਤਾਂ ਅੱਜ ਰਾਤ ਹੀ ਬਾਦਸ਼ਾਹ ਦਾ ਤਾਜ ਲੈ ਕੇ ਇੱਥੋਂ ਫੁਰ ਹੋ ਜਾਵਾਂਗਾ। ਵਜ਼ੀਰ ਨੇ ਕੈਦਖਾਨੇ ਦੇ ਦਰੋਗਾ ਨੂੰ ਹੁਕਮ ਦਿੱਤਾ ਤੇ ਕਿਹਾ ਕਿ ਅੱਜ ਰਾਤ ਕੈਦਖਾਨੇ ਦੇ ਚਾਰੇ ਪਾਸੇ ਸਖਤ ਪਹਿਰਾ ਲਗਵਾ ਦਿਓ। ਸਵੇਰ ਹੋਈ ਤਾਂ ਬਾਦਸ਼ਾਹ ਨੇ ਵਜ਼ੀਰ ਨੂੰ ਹੁਕਮ ਦਿੱਤਾ, ਜਾਓ ਜਲਦੀ ਉਸ ਨੌਜਵਾਨ ਨੂੰ ਲੈ ਕੇ ਆਓ, ਉਸ ਦੇ ਹੱਥ ਕੱਟਦੇ ਦੇਖਣ ਲਈ ਮੈਂ ਖੁਦ ਵੀ ਬੇਤਾਬ ਹਾਂ। ਵਜ਼ੀਰ ਜੀ ਹਜ਼ੂਰ ਕਹਿ ਕੇ ਕੈਦਖਾਨੇ ਵੱਲ ਚੱਲ ਪੈਂਦਾ ਹੈ। ਉਸਨੇ ਕੈਦਖਾਨੇ ਦੇ ਦਰੋਗਾ ਨੂੰ ਕਿਹਾ ਕਿ ਉਸ ਨੌਜਵਾਨ ਨੂੰ ਲੈ ਕੇ ਆਓ। ਦਰੋਗਾ ਜਦ ਜੇਲ੍ਹ ਦੇ ਅੰਦਰ ਜਾ ਕੇ ਦੇਖਦਾ ਹੈ ਤਾਂ ਉਸਨੂੰ ਉੱਥੇ ਸਿਰਫ ਹੱਥਕੜੀਆਂ ਪਈਆਂ ਹੋਈਆਂ ਮਿਲਦੀਆਂ ਹਨ। ਇਹ ਦੇਖ ਕੇ ਦਰੋਗਾ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਭੱਜ ਕੇ ਵਜ਼ੀਰ ਦੇ ਕੋਲ ਜਾਂਦਾ ਹੈ ਤੇ ਦੱਸਦਾ ਹੈ ਕਿ ਹਜ਼ੂਰ, ਉੱਥੇ ਤਾਂ ਸਿਰਫ ਹੱਥਕੜੀਆਂ ਹੀ ਹਨ, ਉਹ ਮੁੰਡਾ ਜੇਲ੍ਹ ਤੋਂ ਭੱਜ ਚੁੱਕਾ ਹੈ। ਵਜ਼ੀਰ ਬੋਲਿਆ, ਬਾਦਸ਼ਾਹ ਸਲਾਮਤ ਹੁਣ ਤੈਨੂੰ ਬਖਸ਼ਣਗੇ ਨਹੀਂ। ਦਰੋਗਾ ਬੋਲਿਆ, ਹਜ਼ੂਰ, ਪਤਾ ਨਹੀਂ ਉਸ ਮੁੰਡੇ ਨੇ ਇਹ ਕਿਵੇਂ ਕੀਤਾ, ਕਿਉਂਕਿ ਅੱਜ ਰਾਤ ਤਾਂ ਮੈਂ ਖੁਦ ਉਸ ਦੀ ਨਿਗਰਾਨੀ ਕਰ ਰਿਹਾ ਸੀ ਤੇ ਥੋੜ੍ਹੀ-ਥੋੜ੍ਹੀ ਦੇਰ 'ਚ ਜਾ ਕੇ ਉਸ ਨੂੰ ਚੈੱਕ ਕਰ ਰਿਹਾ ਸੀ। ਵਜ਼ੀਰ ਬੋਲਿਆ, ਮੈਨੂੰ ਕੁਝ ਨਹੀਂ ਪਤਾ, ਤੂੰ ਬਾਦਸ਼ਾਹ ਸਲਾਮਤ ਕੋਲ ਚੱਲ। ਦਰੋਗੇ ਨੂੰ ਲੈ ਕੇ ਵਜ਼ੀਰ ਬਾਦਸ਼ਾਹ ਦੇ ਕੋਲ ਪਹੁੰਚਿਆ ਤੇ ਸਾਰਾ ਮਾਜਰਾ ਦੱਸਿਆ। ਸਾਰੀ ਗੱਲ ਸੁਣ ਬਾਦਸ਼ਾਹ ਦਾ ਮੂੰਹ ਪੀਲਾ ਪੈ ਗਿਆ, ਜਿਵੇਂ ਇੱਕਦਮ ਉਸਦੇ ਸਰੀਰ 'ਚੋਂ ਉਸਦੇ ਸਾਹ ਹੀ ਨਿਕਲ ਗਏ ਹੋਣ। ਉਹ ਜਲਦੀ ਵਿੱਚ ਆਪਣੇ ਕਮਰੇ ਵੱਲ ਭੱਜਿਆ ਤੇ ਦੇਖਿਆ ਤਾਂ ਉਸਦਾ ਤਾਜ ਉੱਥੋਂ ਗਾਇਬ ਸੀ। ਬਾਦਸ਼ਾਹ ਨੂੰ ਬਹੁਤ ਗੁੱਸਾ ਆਇਆ। ਸ਼ਹਿਜ਼ਾਦੀ ਬਾਨੋ ਆਪਣੇ ਪਿਓ ਦੇ ਮਹਿਲ ਵਿੱਚ ਆਉਂਦੀ ਹੈ ਤੇ ਦੇਖਦੀ ਹੈ ਕਿ ਉਸਦਾ ਪਿਤਾ ਬਾਦਸ਼ਾਹ ਉਦਾਸ ਬੈਠਾ ਹੋਇਆ ਹੈ। ਸ਼ਹਿਜ਼ਾਦੀ ਨੇ ਉਸ ਤੋਂ ਉਹਨਾਂ ਦੀ ਮਾਯੂਸੀ ਦਾ ਕਾਰਨ ਪੁੱਛਿਆ ਤਾਂ ਬਾਦਸ਼ਾਹ ਬੋਲਿਆ, ਕੀ ਫਾਇਦਾ ਮੇਰੇ ਬਾਦਸ਼ਾਹ ਹੋਣ ਦਾ, ਜਦ ਇੱਕ ਮਾਮੂਲੀ ਜਿਹਾ ਚੋਰ ਮੇਰੇ ਮਹਿਲ 'ਚ ਦਾਖਲ ਹੋ ਜਾਂਦਾ ਹੈ ਤੇ ਜੋ ਉਸਦਾ ਮਨ ਕਰੇ ਉਸ ਨੂੰ ਚੁੱਕ ਲੈਂਦਾ ਹੈ। ਸ਼ਹਿਜ਼ਾਦੀ ਬੋਲੀ, ਮੈਨੂੰ ਤਾਂ ਲੱਗਦਾ ਹੈ ਕਿ ਸਾਰੇ ਨੌਕਰ ਉਸ ਨਾਲ ਮਿਲੇ ਹੋਏ ਹਨ, ਪਰ ਤੁਸੀਂ ਉਦਾਸ ਨਾ ਹੋਵੋ, ਇੱਕ ਤਰੀਕਾ ਹੈ ਉਸ ਨੂੰ ਫੜਨ ਦਾ ਤੇ ਤੁਹਾਡਾ ਤਾਜ ਫਿਰ ਤੋਂ ਪਾਉਣ ਦਾ। ਤੁਸੀਂ ਉਸ ਬੁੱਢੇ ਮਛੁਆਰੇ ਨੂੰ ਫਿਰ ਤੋਂ ਕੈਦ ਕਰ ਲਓ ਤੇ ਪੂਰੀ ਸਲਤਨਤ ਵਿੱਚ ਐਲਾਨ ਕਰਵਾ ਦਿਓ ਕਿ ਬੁੱਢੇ ਮਛੁਆਰੇ ਦੀਆਂ ਅੱਖਾਂ ਕੱਢ ਕੇ ਉਸ ਨੂੰ ਸ਼ਹਿਜ਼ਾਦੀ ਦੇ ਮਹਿਲ ਵਿੱਚ ਬੰਦੀ ਬਣਾ ਕੇ ਰੱਖਿਆ ਗਿਆ ਹੈ। ਇਹ ਸੁਣ ਕੇ ਉਹ ਉਸ ਨੂੰ ਬਚਾਉਣ ਜ਼ਰੂਰ ਆਵੇਗਾ। ਬਾਦਸ਼ਾਹ ਦੇ ਹੁਕਮ ਦਿੰਦੇ ਹੀ ਕੁਝ ਹੀ ਦੇਰ ਵਿੱਚ ਸੈਨਿਕ ਉਸ ਬੁੱਢੇ ਮਛੁਆਰੇ ਨੂੰ ਫੜ ਕੇ ਲਿਆਏ।
ਬਾਦਸ਼ਾਹ ਨੇ ਬੁੱਢੇ ਮਛੁਆਰੇ ਨੂੰ ਆਰਾਮ ਦੇ ਨਾਲ ਸ਼ਾਹੀ ਕਮਰੇ ਵਿੱਚ ਠਹਿਰਾਇਆ ਤੇ ਆਪਣੀ ਯੋਜਨਾ ਅਨੁਸਾਰ ਪੂਰੇ ਰਾਜ ਵਿੱਚ ਐਲਾਨ ਕਰਵਾ ਦਿੱਤਾ ਕਿ ਬੁੱਢੇ ਦੀਆਂ ਅੱਖਾਂ ਕੱਢ ਕੇ ਉਸ ਨੂੰ ਕੈਦ ਕਰਕੇ ਰੱਖਿਆ ਹੈ। ਨੌਜਵਾਨ ਨੂੰ ਜਦ ਪਤਾ ਲੱਗਿਆ ਤਾਂ ਉਸ ਦੇ ਤਨ ਬਦਨ ਵਿੱਚ ਅੱਗ ਲੱਗ ਗਈ। ਉਸਨੇ ਖੁਦ ਨੂੰ ਕਿਹਾ, ਜਦੋਂ ਮੇਰੇ ਤੇ ਜ਼ੋਰ ਨਹੀਂ ਚੱਲਿਆ ਤਾਂ ਉਸ ਬੁੱਢੇ ਮਛੁਆਰੇ ਨੂੰ ਹੀ ਚੁੱਕ ਲਿਆ। ਪਰ ਹੁਣ ਬਸ ਬਹੁਤ ਹੋਇਆ, ਹੁਣ ਇਹਨਾਂ ਸਾਰਿਆਂ ਦਾ ਅੰਤ ਕਰਨ ਦਾ ਸਮਾਂ ਆ ਗਿਆ ਹੈ। ਰਾਤ ਹੋਈ ਤਾਂ ਸ਼ਹਿਜ਼ਾਦੀ ਦੇ ਮਹਿਲ ਦੇ ਚਾਰੇ ਪਾਸੇ ਸਖਤ ਪਹਿਰਾ ਸੀ। ਪੈਰ ਪੈਰ ਤੇ ਸਿਪਾਹੀ ਹਥਿਆਰਾਂ ਦੇ ਨਾਲ ਚੌਕਸ ਖੜੇ ਸੀ। ਖੁਦ ਬਾਦਸ਼ਾਹ ਵੀ ਭੇਸ ਬਦਲ ਕੇ ਗਸ਼ਤ ਕਰ ਰਿਹਾ ਸੀ। ਪਰ ਉਸੇ ਵੇਲੇ ਸ਼ਹਿਜ਼ਾਦੀ ਦੇ ਮਹਿਲ ਵਿੱਚੋਂ ਦਿਲ ਚੀਰ ਦੇਣ ਵਾਲੀ ਚੀਕ ਸੁਣਾਈ ਦਿੱਤੀ। ਬਾਦਸ਼ਾਹ ਜਲਦੀ ਦੇਣੇ ਸ਼ਹਿਜ਼ਾਦੀ ਦੇ ਕਮਰੇ ਵੱਲ ਭੱਜਿਆ। ਸ਼ਹਿਜ਼ਾਦੀ ਦੇ ਕਮਰੇ 'ਚ ਦਾਖਲ ਹੋਇਆ ਤਾਂ ਦੇਖਿਆ ਸ਼ਹਿਜ਼ਾਦੀ ਜ਼ਮੀਨ ਤੇ ਡਿੱਗੀ ਹੋਈ ਹੈ ਤੇ ਉਸ ਦਾ ਪੂਰਾ ਸਰੀਰ ਨੀਲਾ ਪੈ ਗਿਆ ਹੈ। ਸ਼ਹਿਜ਼ਾਦੀ ਨੂੰ ਬਚਾਉਣ ਲਈ ਸ਼ਾਹੀ ਵੈਦ ਨੂੰ ਉਸੇ ਵੇਲੇ ਬੁਲਾਇਆ ਗਿਆ। ਜਦ ਵੈਦ ਨੇ ਰਾਜਕੁਮਾਰੀ ਨੂੰ ਦੇਖਿਆ ਤਾਂ ਉਸਦੇ ਹੋਸ਼ ਉੱਡ ਗਏ। ਕੰਬਦੀ ਆਵਾਜ਼ ਵਿੱਚ ਬਾਦਸ਼ਾਹ ਨੂੰ ਕਿਹਾ, ਮਾਫ ਕਰਨਾ ਹਜ਼ੂਰ, ਸ਼ਹਿਜ਼ਾਦੀ ਹੁਣ ਇਸ ਦੁਨੀਆ ਵਿੱਚ ਨਹੀਂ ਹੈ। ਕਿਸੇ ਜ਼ਹਿਰੀਲੇ ਸੱਪ ਦੇ ਕੱਟਣ ਨਾਲ ਉਹ ਮਰ ਚੁੱਕੀ ਹੈ। ਬਾਦਸ਼ਾਹ ਦੇ ਉੱਪਰ ਤਾਂ ਜਿਵੇਂ ਮੁਸੀਬਤਾਂ ਦਾ ਪਹਾੜ ਟੁੱਟ ਪਿਆ ਸੀ। ਉਹ ਦਹਾੜ ਮਾਰ ਕੇ ਰੋਣ ਲੱਗਿਆ ਤੇ ਕਹਿਣ ਲੱਗਿਆ, ਧੀਏ, ਤੂੰ ਮੈਨੂੰ ਛੱਡ ਕੇ ਨਹੀਂ ਜਾ ਸਕਦੀ। ਤੇਰੇ ਬਿਨਾਂ ਮੈਂ ਵੀ ਆਪਣੇ ਸਾਹ ਤਿਆਗ ਦੇਵਾਂਗਾ। ਪੂਰੇ ਮਹਿਲ ਵਿੱਚ ਚੀਕ ਪੁਕਾਰਾਂ ਸੁਣਨ ਲੱਗੀਆਂ ਤਾਂ ਵਜ਼ੀਰ ਦੀ ਨਜ਼ਰ ਉੱਥੇ ਰੱਖੀ ਕੁਰਸੀ ਤੇ ਪਈ, ਜਿਸ ਦੇ ਉੱਪਰ ਬਾਦਸ਼ਾਹ ਦਾ ਸ਼ਾਹੀ ਤਾਜ ਰੱਖਿਆ ਹੋਇਆ ਸੀ। ਇਹ ਦੇਖ ਵਜ਼ੀਰ ਬੋਲਿਆ, ਮਾਫ ਕਰਨਾ ਹਜ਼ੂਰ, ਇਹ ਸਹੀ ਸਮਾਂ ਨਹੀਂ, ਪਰ ਇਹ ਸਭ ਉਸ ਚੋਰ ਦਾ ਕੀਤਾ ਹੋਇਆ ਹੈ। ਉਹੀ ਇੱਥੇ ਕਿਸੇ ਜ਼ਹਿਰੀਲੇ ਸੱਪ ਨੂੰ ਛੱਡ ਕੇ ਗਿਆ ਹੈ ਤੇ ਤੁਹਾਡਾ ਤਾਜ ਵੀ ਰੱਖ ਗਿਆ ਹੈ। ਸ਼ਹਿਜ਼ਾਦੀ ਦੇ ਮੌਤ ਦੇ ਗਮ ਵਿੱਚ ਬਾਦਸ਼ਾਹ ਪੂਰੀ ਰਾਤ ਰੋਂਦਾ ਰਿਹਾ। ਸਵੇਰ ਹੋਈ ਤਾਂ ਰਸਮਾਂ ਅਨੁਸਾਰ ਸ਼ਹਿਜ਼ਾਦੀ ਬਾਨੋ ਨੂੰ ਦਫਨਾਇਆ ਗਿਆ। ਸ਼ਹਿਜ਼ਾਦੀ ਦੇ ਗਮ 'ਚ ਪੂਰੇ ਨਗਰ ਦੀਆਂ ਅੱਖਾਂ ਨਮ ਸਨ। ਹਰ ਜਗ੍ਹਾ ਇੱਕ ਅਜੀਬ ਜਿਹਾ ਸੰਨਾਟਾ ਛਾਇਆ ਹੋਇਆ ਸੀ। ਸ਼ਹਿਰ ਦੀਆਂ ਸਾਰੀਆਂ ਦੁਕਾਨਾਂ ਬੰਦ ਸਨ। ਹਰ ਕੋਈ ਸ਼ਹਿਜ਼ਾਦੀ ਲਈ ਦੁਆ ਕਰ ਰਿਹਾ ਸੀ। ਅਗਲੇ ਦਿਨ ਬਾਦਸ਼ਾਹ ਜਦ ਸ਼ਹਿਜ਼ਾਦੀ ਦੀ ਸਮਾਧੀ ਤੇ ਫੁੱਲ ਚੜਾਉਣ ਗਿਆ ਤਾਂ ਦੇਖਦਾ ਹੈ ਕਿ ਸ਼ਹਿਜ਼ਾਦੀ ਦੀ ਕਬਰ ਪੁੱਟੀ ਹੋਈ ਸੀ ਤੇ ਕਬਰ ਵਿੱਚੋਂ ਸ਼ਹਿਜ਼ਾਦੀ ਦਾ ਸਰੀਰ ਗਾਇਬ ਸੀ। ਇਹ ਦੇਖ ਬਾਦਸ਼ਾਹ ਨੂੰ ਬੜਾ ਭਿਆਨਕ ਸਦਮਾ ਲੱਗਿਆ। ਉਹ ਆਪਣੇ ਹੋਸ਼ੋ ਹਵਾਸ਼ ਖੋ ਬੈਠਾ ਤੇ ਜ਼ਮੀਨ ਤੇ ਡਿੱਗ ਪਿਆ। ਵਜ਼ੀਰ ਨੇ ਜਦ ਉਸ ਤੇ ਠੰਡੇ ਪਾਣੀ ਦੇ ਛਿੱਟੇ ਮਾਰੇ ਤਾਂ ਉਸ ਨੂੰ ਹੋਸ਼ ਆਇਆ। ਬਾਦਸ਼ਾਹ ਹੁਣ ਆਪਣੇ ਹੋਸ਼ ਵਿੱਚ ਨਹੀਂ ਸੀ। ਉਹ ਸਾਰਿਆਂ ਵੱਲ ਇਸ ਤਰ੍ਹਾਂ ਦੇਖ ਰਿਹਾ ਸੀ ਜਿਵੇਂ ਉਹ ਕਿਸੇ ਨੂੰ ਜਾਣਦਾ ਹੀ ਨਾ ਹੋਵੇ। 4 ਦਿਨ ਦੇ ਇਲਾਜ ਤੋਂ ਬਾਅਦ ਉਸ ਦਾ ਹੋਸ਼ ਟਿਕਾਣੇ ਆਇਆ। ਬਾਦਸ਼ਾਹ ਨੂੰ ਇੰਨਾ ਗਮ ਸ਼ਹਿਜ਼ਾਦੀ ਦੀ ਮੌਤ ਦਾ ਵੀ ਨਹੀਂ ਸੀ ਜਿੰਨਾ ਉਸ ਦੀ ਲਾਸ਼ ਗਾਇਬ ਹੋਣ ਦਾ ਸੀ। ਉਸਨੇ ਦੂਜੇ ਰਾਜਾਂ ਦੇ ਜਾਸੂਸਾਂ ਨੂੰ ਬੁਲਾਇਆ ਤੇ ਸ਼ਹਿਜ਼ਾਦੀ ਦੀ ਲਾਸ਼ ਦਾ ਪਤਾ ਲਗਵਾਉਣ ਨੂੰ ਕਿਹਾ। ਸ਼ਹਿਰ ਦੇ ਚੱਪੇ-ਚੱਪੇ 'ਚ ਹੁਣ ਜਾਸੂਸ ਫੈਲ ਚੁੱਕੇ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਸ਼ਹਿਜ਼ਾਦੀ ਦਾ ਚੋਰ ਤਾਂ ਕਦੋਂ ਦਾ ਮੁਲਕ ਤੋਂ ਬਾਹਰ ਜਾ ਚੁੱਕਾ ਹੈ। ਕਬਰ ਪੁੱਟ ਕੇ ਸ਼ਹਿਜ਼ਾਦੀ ਦੀ ਲਾਸ਼ ਨੂੰ ਬਾਹਰ ਕੱਢਣ ਵਾਲਾ ਕੋਈ ਹੋਰ ਨਹੀਂ ਬਲਕਿ ਉਹ ਨੌਜਵਾਨ ਹੀ ਸੀ, ਜੋ ਸ਼ਹਿਜ਼ਾਦੀ ਦੇ ਗਰੂਰ ਨੂੰ ਤੋੜਨ ਦਾ ਠਾਣ ਚੁੱਕਿਆ ਸੀ। ਸ਼ਹਿਜ਼ਾਦੀ ਦੀ ਲਾਸ਼ ਨੂੰ ਆਪਣੇ ਘੋੜੇ ਤੇ ਰੱਖ ਕੇ ਉਹ ਬਹੁਤ ਤੇਜ਼ੀ ਨਾਲ ਅੱਗੇ ਵਧ ਰਿਹਾ ਸੀ। ਚਲਦੇ ਚਲਦੇ ਉਹ ਬਗਦਾਦ ਸ਼ਹਿਰ ਦੇ ਬਾਹਰ ਪਹੁੰਚ ਗਿਆ ਤੇ ਸ਼ਹਿਜ਼ਾਦੀ ਦੀ ਲਾਸ਼ ਨੂੰ ਝਾੜੀਆਂ ਵਿੱਚ ਲੁਕੋ ਕੇ ਉਹ ਇੱਕ ਸੰਦੂਕ ਲੈ ਆਇਆ। ਸੰਦੂਕ 'ਚ ਸ਼ਹਿਜ਼ਾਦੀ ਨੂੰ ਪਾ ਕੇ ਸ਼ਹਿਰ ਦੇ ਅੰਦਰ ਗਿਆ ਤੇ ਉਸਨੇ ਇੱਕ ਸਰਾਂ ਵਿੱਚ ਕਮਰਾ ਕਿਰਾਏ ਤੇ ਲਿਆ। ਜਦ ਰਾਤ ਹੋਈ ਤੇ ਸਾਰੇ ਸੋ ਗਏ ਤਾਂ ਉਸ ਤੋਂ ਬਾਅਦ ਨੌਜਵਾਨ ਨੇ ਬਕਸੇ ਨੂੰ ਖੋਲ੍ਹਿਆ ਤੇ ਕੁਝ ਮੰਤਰ ਬੋਲ ਕੇ ਇੱਕ ਸੱਪ ਬਣ ਗਿਆ। ਸੱਪ ਬਣੇ ਨੌਜਵਾਨ ਨੇ ਸ਼ਹਿਜ਼ਾਦੀ ਦੇ ਕੱਟੇ ਹੋਏ ਥਾਂ ਤੋਂ ਸਾਰਾ ਜ਼ਹਿਰ ਚੂਸ ਲਿਆ ਤੇ ਫਿਰ ਤੋਂ ਆਪਣੇ ਅਸਲੀ ਰੂਪ ਵਿੱਚ ਆ ਗਿਆ। ਕੁਝ ਹੀ ਸਮਾਂ ਬਾਅਦ ਸ਼ਹਿਜ਼ਾਦੀ ਉੱਠ ਕੇ ਬੈਠ ਗਈ। ਉਸਨੇ ਪਾਣੀ ਮੰਗਿਆ ਤਾਂ ਨੌਜਵਾਨ ਨੇ ਉਸਨੂੰ ਪਾਣੀ ਪਿਆਇਆ। ਪਾਣੀ ਪੀ ਕੇ ਸ਼ਹਿਜ਼ਾਦੀ ਦੇ ਹੋਸ਼ ਕੁਝ ਟਿਕਾਣੇ ਆਏ ਤਾਂ ਉਹ ਬੋਲੀ, ਮੈਂ ਕਿੱਥੇ ਹਾਂ ਤੇ ਕੌਣ ਹਾਂ? ਮੈਂ ਹੁਣੇ-ਹੁਣੇ ਇੱਕ ਬਹੁਤ ਭਿਆਨਕ ਸੁਪਨਾ ਦੇਖਿਆ ਕਿ ਇੱਕ ਸੱਪ ਦੇ ਕੱਟਣ ਨਾਲ ਮੇਰੀ ਮੌਤ ਹੋ ਜਾਂਦੀ ਹੈ, ਮੈਨੂੰ ਦਫਨਾ ਦਿੱਤਾ ਜਾਂਦਾ ਹੈ। ਫਿਰ ਤੂੰ ਆ ਕੇ ਮੈਨੂੰ ਕਬਰ ਤੋਂ ਕੱਢ ਕੇ ਇੱਕ ਚਿੱਟੇ ਘੋੜੇ ਤੇ ਇੱਥੇ ਲੈ ਆਇਆ। ਪਰ ਉਹ ਸੁਪਨਾ ਇੱਕ ਸੁਪਨਾ ਨਾ ਹੋ ਕੇ ਹਕੀਕਤ ਸੀ। ਤੂੰ ਮੈਨੂੰ ਇੱਥੇ ਕਿਉਂ ਲੈ ਕੇ ਆਇਆ ਹੈ? ਤੇਰਾ ਮਕਸਦ ਕੀ ਹੈ ਤੇ ਇੰਨੇ ਸਾਰੇ ਸਿਪਾਹੀਆਂ ਦੇ ਹੁੰਦੇ ਹੋਏ ਵੀ ਮਹਿਲ 'ਚ ਦਾਖਲ ਹੋ ਕੇ ਚੋਰੀ ਕਿਵੇਂ ਕਰਦਾ ਹੈ? ਸ਼ਹਿਜ਼ਾਦੀ ਨੇ ਇਕੱਠੇ ਕਈ ਸਵਾਲਾਂ ਦੀ ਬੁਛਾਰ ਉਸ ਨੌਜਵਾਨ ਤੇ ਕਰ ਦਿੱਤੀ। ਉਹ ਨੌਜਵਾਨ ਬੋਲਿਆ, ਸੁਣੋ ਸ਼ਹਿਜ਼ਾਦੀ, ਜੇਕਰ ਤੂੰ ਜਾਣਨਾ ਹੀ ਚਾਹੁੰਦੀ ਹੈ ਤਾਂ ਮੇਰਾ ਨਾਮ ਬਿਨ ਮੁਸਤਫਾ ਹੈ। ਮੇਰੇ ਅੱਬਾ ਜਾਨ ਬਹੁਤ ਵੱਡੇ ਜਾਦੂਗਰ ਹਨ, ਜਿਨ੍ਹਾਂ ਨੇ ਮੈਨੂੰ ਆਪਣੀ ਵਿੱਦਿਆ ਨਾਲ ਸੱਪ ਦਾ ਰੂਪ ਬਦਲਣ ਦੀ ਵਿੱਦਿਆ ਸਿਖਾਈ ਸੀ। ਮੈਂ ਤੁਹਾਡੇ ਮਹਿਲ ਵਿੱਚ ਸੱਪ ਦਾ ਰੂਪ ਧਾਰ ਕੇ ਅੰਦਰ ਜਾਂਦਾ ਸੀ। ਜਿਸ ਸੱਪ ਦੇ ਕੱਟਣ ਨਾਲ ਤੁਹਾਡੀ ਮੌਤ ਹੋਈ ਸੀ, ਉਹ ਵੀ ਕੋਈ ਹੋਰ ਨਹੀਂ ਬਲਕਿ ਮੈਂ ਹੀ ਸੀ। ਮੈਂ ਜਾਣਦਾ ਸੀ ਕਿ ਸੱਪ ਦੇ ਕੱਟੇ ਹੋਏ ਮਨੁੱਖ ਦਾ ਜੇਕਰ 3 ਦਿਨਾਂ ਦੇ ਅੰਦਰ ਜ਼ਹਿਰ ਚੂਸ ਲਿਆ ਜਾਵੇ ਤਾਂ ਉਹ ਫਿਰ ਤੋਂ ਜਿੰਦਾ ਹੋ ਜਾਂਦਾ ਹੈ। ਇਹ ਸਭ ਮੈਂ ਤੁਹਾਨੂੰ ਸਬਕ ਸਿਖਾਉਣ ਲਈ ਤੇ ਤੁਹਾਡੇ ਖੋਖਲੇ ਗਰੂਰ ਨੂੰ ਤੋੜਨ ਲਈ ਕੀਤਾ ਤੇ ਹੁਣ ਤੁਸੀਂ ਸਦਾ ਲਈ ਮੇਰੀ ਦਾਸੀ ਬਣ ਗਏ ਹੋ ਤੇ ਮੇਰੇ ਨਾਲ ਰਹੋਗੇ। ਇਹੀ ਤੁਹਾਡੀ ਸਜ਼ਾ ਹੈ। ਸ਼ਹਿਜ਼ਾਦੀ ਇਹ ਸਭ ਸੁਣ ਕੇ ਇੱਕਦਮ ਸੁੰਨ ਰਹਿ ਗਈ। ਉਸ ਨੂੰ ਕੁਝ ਵੀ ਨਾ ਸੁੱਝਿਆ। ਕੁਝ ਦੇਰ ਦੀ ਚੁੱਪੀ ਤੋਂ ਬਾਅਦ ਸ਼ਹਿਜ਼ਾਦੀ ਨੇ ਮਾਫੀ ਮੰਗਦੇ ਹੋਏ ਕਿਹਾ, ਮੈਂ ਤਾਕਤ ਦੇ ਗਰੂਰ 'ਚ ਪਤਾ ਨਹੀਂ ਕਿੰਨੇ ਹੀ ਲੋਕਾਂ ਦਾ ਬੁਰਾ ਕੀਤਾ ਹੈ, ਮੈਨੂੰ ਮਾਫ ਕਰ ਦੇ। ਪਰ ਨੌਜਵਾਨ ਦੇ ਉੱਪਰ ਸ਼ਹਿਜ਼ਾਦੀ ਦੀ ਪਛਤਾਵੇ ਭਰੀਆਂ ਗੱਲਾਂ ਦਾ ਕੋਈ ਅਸਰ ਨਾ ਹੋਇਆ। ਸ਼ਹਿਜ਼ਾਦੀ ਨੂੰ ਆਪਣੇ ਘਰ ਲਿਆ ਕੇ ਇੱਕ ਬੰਦੀ ਜਾਂ ਫਿਰ ਇੱਕ ਦਾਸੀ ਤਰ੍ਹਾਂ ਕਹੀਏ ਕਿ ਇੱਕ ਦਾਸੀ ਦੀ ਤਰ੍ਹਾਂ ਰੱਖਣ ਲੱਗਿਆ। ਕੁਝ ਦਿਨਾਂ ਤੱਕ ਤਾਂ ਸ਼ਹਿਜ਼ਾਦੀ ਨੇ ਨੌਜਵਾਨ ਦੀਆਂ ਮਿੰਨਤਾਂ ਕੀਤੀਆਂ ਕਿ ਉਹ ਉਸ ਨੂੰ ਉਸਦੇ ਪਿਓ ਦੇ ਘਰ ਛੱਡ ਆਵੇ, ਪਰ ਨੌਜਵਾਨ ਨੂੰ ਉਸਦੇ ਉੱਪਰ ਵਿਸ਼ਵਾਸ ਨਹੀਂ ਸੀ।
ਉਸ ਨੂੰ ਲੱਗਦਾ ਸੀ ਕਿ ਸ਼ਹਿਜ਼ਾਦੀ ਇਹ ਸਭ ਮਜਬੂਰੀ 'ਚ ਤੇ ਉਸ ਦੀ ਕੈਦ 'ਚੋਂ ਬਾਹਰ ਨਿਕਲਣ ਲਈ ਬੋਲ ਰਹੀ ਹੈ। ਸਮਾਂ ਬੀਤਦਾ ਗਿਆ। ਸ਼ਹਿਜ਼ਾਦੀ ਹੁਣ ਆਪਣਾ ਪੂਰਾ ਹੰਕਾਰ ਤਿਆਗ ਕੇ ਇੱਕ ਪਤਨੀ ਦੀ ਤਰ੍ਹਾਂ ਘਰ ਦਾ ਸਾਰਾ ਕੰਮ ਕਰ ਦਿੰਦੀ ਤੇ ਨੌਜਵਾਨ ਦੀ ਹਰ ਛੋਟੀ ਤੋਂ ਛੋਟੀ ਗੱਲ ਦਾ ਖਿਆਲ ਰੱਖਦੀ। ਹੌਲੀ-ਹੌਲੀ ਨੌਜਵਾਨ ਦੇ ਦਿਲ 'ਚ ਵੀ ਸ਼ਹਿਜ਼ਾਦੀ ਦੇ ਪ੍ਰਤੀ ਕਠੋਰਤਾ ਦੀ ਜਗ੍ਹਾ ਨਰਮੀ ਨੇ ਲੈ ਲਈ। ਉਹ ਉਸ ਨੂੰ ਪਿਆਰ ਕਰਨ ਲੱਗਿਆ ਸੀ, ਪਰ ਫਿਰ ਸੋਚਦਾ ਕਿ ਮੈਂ ਕਿੱਥੇ ਇੱਕ ਛੋਟੇ ਜਿਹੇ ਜਾਦੂਗਰ ਦਾ ਮੁੰਡਾ ਤੇ ਇਹ ਮੁਲਕ ਦੀ ਸ਼ਹਿਜ਼ਾਦੀ। ਫਿਰ ਇੱਕ ਦਿਨ ਇਸ ਤਰ੍ਹਾਂ ਦਾ ਆਇਆ ਜਦ ਨੌਜਵਾਨ ਨੇ ਸ਼ਹਿਜ਼ਾਦੀ ਨੂੰ ਪਰਖਣ ਲਈ ਘਰੇ ਇਕੱਲਾ ਛੱਡ ਦਿੱਤਾ ਤੇ ਭੱਜਣ ਦਾ ਪੂਰਾ ਮੌਕਾ ਦਿੱਤਾ ਤੇ ਸੋਚਿਆ ਕਿ ਰਾਤ ਨੂੰ ਜਦ ਵਾਪਸ ਆਵਾਂਗਾ ਤਾਂ ਸ਼ਹਿਜ਼ਾਦੀ ਜੇਕਰ ਮੈਨੂੰ ਮਿਲ ਗਈ ਤਾਂ ਉਸ ਦੇ ਸਾਹਮਣੇ ਆਪਣੇ ਦਿਲ ਦੀ ਗੱਲ ਕਹਿ ਦੇਵਾਂਗਾ। ਰਾਤ ਤੱਕ ਦਾ ਸਮਾਂ ਨੌਜਵਾਨ ਨੇ ਬੜੀ ਮੁਸ਼ਕਲ ਨਾਲ ਕੱਟਿਆ। ਉਸ ਦੇ ਮਨ ਵਿੱਚ ਕਈ ਵਿਚਾਰ ਚੱਲ ਰਹੇ ਸੀ। ਜਦ ਨੌਜਵਾਨ ਰਾਤ ਨੂੰ ਘਰੇ ਆਇਆ ਤਾਂ ਉਸਨੇ ਦੇਖਿਆ ਕਿ ਸ਼ਹਿਜ਼ਾਦੀ ਕਿਤੇ ਨਹੀਂ ਗਈ ਸੀ, ਬਲਕਿ ਰੋਜ਼ਾਨਾ ਦੇ ਆਪਣੇ ਕੰਮਾਂ ਵਿੱਚ ਲੱਗੀ ਹੋਈ ਸੀ। ਅੱਜ ਪੂਰਾ ਦਿਨ ਸੋਚਣ ਸਮਝਣ ਤੇ ਵਿਚਾਰ ਕਰਨ ਤੋਂ ਬਾਅਦ ਉਸਨੇ ਫੈਸਲਾ ਕੀਤਾ ਕਿ ਸ਼ਹਿਜ਼ਾਦੀ ਦੇ ਨਾਲ ਉਸਦਾ ਕੋਈ ਭਵਿੱਖ ਨਹੀਂ ਹੈ। ਉਹਨਾਂ ਦੋਵਾਂ ਵਿੱਚ ਰੁਤਬੇ ਤੇ ਪ੍ਰਤਿਸ਼ਠਾ ਦੀ ਬਹੁਤ ਵੱਡੀ ਦੀਵਾਰ ਹੈ, ਤਾਂ ਉਹ ਉਸ ਨੂੰ ਸਹੀ ਸਲਾਮਤ ਬਾਦਸ਼ਾਹ ਦੇ ਕੋਲ ਛੱਡ ਕੇ ਆਉਣ ਦੀ ਸੋਚਦਾ ਹੈ। ਸਵੇਰ ਹੋਈ ਤਾਂ ਸ਼ਹਿਜ਼ਾਦੀ ਨੂੰ ਲੈ ਕੇ ਉਹ ਬਾਦਸ਼ਾਹ ਦੇ ਕੋਲ ਗਿਆ। ਜਦ ਬਾਦਸ਼ਾਹ ਨੇ ਆਪਣੀ ਧੀ ਨੂੰ ਸਹੀ ਸਲਾਮਤ ਦੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਉਸਨੇ ਸ਼ਹਿਜ਼ਾਦੀ ਨੂੰ ਗਲੇ ਲਗਾ ਲਿਆ ਤੇ ਕਈ ਸਾਰੇ ਸਵਾਲ ਇਕੱਠੇ ਕਰ ਦਿੱਤੇ। ਤਾਂ ਨੌਜਵਾਨ ਨੇ ਬਾਦਸ਼ਾਹ ਤੋਂ ਮਾਫੀ ਮੰਗਦੇ ਹੋਏ ਸਾਰਾ ਕਿੱਸਾ ਕਹਿ ਸੁਣਾਇਆ। ਇਹ ਸਭ ਸੁਣ ਕੇ ਬਾਦਸ਼ਾਹ ਨੇ ਆਪਣੇ ਵਜ਼ੀਰ ਨੂੰ ਹੁਕਮ ਦਿੱਤਾ ਕਿ ਇਸ ਨੂੰ ਹੁਣੇ ਫਾਂਸੀ ਤੇ ਚੜ੍ਹਾ ਦਿਓ। ਪਰ ਸ਼ਹਿਜ਼ਾਦੀ ਨੇ ਆਪਣੇ ਪਿਓ ਨੂੰ ਕਿਹਾ, ਨਹੀਂ ਅੱਬਾ ਜਾਨ, ਇਸ ਨੇ ਮੇਰਾ ਹੰਕਾਰ ਤੋੜਨ ਲਈ ਇਹ ਸਭ ਕੀਤਾ। ਹੁਣ ਮੈਂ ਇਸ ਨੂੰ ਆਪਣੇ ਦਿਲ ਤੋਂ ਆਪਣਾ ਪਤੀ ਮੰਨ ਚੁੱਕੀ ਹਾਂ। ਜੇਕਰ ਇਸ ਨੂੰ ਕੁਝ ਹੋਇਆ ਤਾਂ ਮੈਂ ਵੀ ਆਪਣੇ ਪ੍ਰਾਣ ਤਿਆਗ ਦੇਵਾਂਗੀ। ਧੀ ਦੇ ਮੋਹ 'ਚ ਮਜਬੂਰ ਬਾਦਸ਼ਾਹ ਨੇ ਦੋਵਾਂ ਦਾ ਵਿਆਹ ਕਰਵਾ ਦਿੱਤਾ। ਹੁਣ ਪਹਿਲਾਂ ਵਰਗਾ ਕੋਈ ਕਾਨੂੰਨ ਨਹੀਂ ਸੀ ਤੇ ਪ੍ਰਜਾ ਵੀ ਹੁਣ ਖੁਸ਼ੀ ਨਾਲ ਰਹਿਣ ਲੱਗੀ। ਇਧਰ ਸ਼ਹਿਜ਼ਾਦੀ ਤੇ ਨੌਜਵਾਨ ਵੀ ਇੱਕ ਦੂਜੇ ਦੇ ਨਾਲ ਖੁਸ਼ ਸੀ। ਇਹ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸੱਚੀ ਸ਼ਕਤੀ ਤੇ ਮਹਾਨਤਾ ਸਿਰਫ ਬਾਹਰੀ ਤਾਕਤ, ਰਾਜ ਜਾਂ ਸਮਰੱਥ ਵਿੱਚ ਨਹੀਂ, ਸਗੋਂ ਨਿਮਰਤਾ ਤੇ ਆਪਣੇ ਅੰਦਰ ਦੀ ਅੱਛਾਈ ਨੂੰ ਪਹਿਚਾਨਣ ਵਿੱਚ ਹੈ। ਸ਼ਹਿਜ਼ਾਦੀ ਬਾਨੋ ਜੋ ਆਪਣੀ ਸ਼ਕਤੀ ਤੇ ਸੁੰਦਰਤਾ ਦੇ ਹੰਕਾਰ ਵਿੱਚ ਚੂਰ ਆਪਣੀਆਂ ਗਲਤੀਆਂ ਤੇ ਅਸਲੀਅਤ ਨੂੰ ਮੰਨਣ ਤੋਂ ਬਾਅਦ ਖੁਦ ਨੂੰ ਬਦਲਣ ਦੀ ਕੋਸ਼ਿਸ਼ ਕਰਦੀ ਹੈ। ਨੌਜਵਾਨ, ਜੋ ਪਹਿਲਾਂ ਸਿਰਫ ਬਦਲੇ ਦੀ ਤੇ ਸਜ਼ਾ ਦੇ ਵਿਚਾਰ ਤੋਂ ਪ੍ਰੇਰਿਤ ਸੀ, ਹੌਲੀ-ਹੌਲੀ ਆਪਣੀ ਕਠੋਰਤਾ ਤੇ ਗੁੱਸੇ ਤੋਂ ਬਾਹਰ ਨਿਕਲਦਾ ਹੈ ਤੇ ਉਸ ਨੂੰ ਮਾਫ ਕਰਕੇ ਇੱਕ ਨਵਾਂ ਦ੍ਰਿਸ਼ਟੀਕੋਣ ਅਪਣਾਉਂਦਾ ਹੈ। ਇਹ ਕਹਾਣੀ ਇਹ ਵੀ ਸਿਖਾਉਂਦੀ ਹੈ ਕਿ ਸੱਚੀ ਸਜ਼ਾ ਕਿਸੇ ਨੂੰ ਸਰੀਰਕ ਤੌਰ ਤੇ ਸਜ਼ਾ ਦੇਣ 'ਚ ਨਹੀਂ, ਸਗੋਂ ਉਸ ਨੂੰ ਮਾਨਸਿਕ ਤੇ ਆਤਮਿਕ ਤੌਰ ਤੇ ਸੁਧਾਰਨ ਦੀ ਦਿਸ਼ਾ ਹੀ ਮਾਰਗਦਰਸ਼ਨ ਕਰਨ ਦੀ ਹੈ। ਨੌਜਵਾਨ ਦਾ ਕਦਮ ਸ਼ਹਿਜ਼ਾਦੀ ਨੂੰ ਸਜ਼ਾ ਦੇਣ ਦੀ ਬਜਾਏ ਉਸ ਨੂੰ ਇੱਕ ਮੌਕਾ ਦੇਣਾ, ਇਹ ਦਿਖਾਉਂਦਾ ਹੈ ਕਿ ਜਦ ਕਿਸੇ ਵਿਅਕਤੀ ਨੂੰ ਪਛਤਾਵੇ ਦਾ ਅਹਿਸਾਸ ਹੁੰਦਾ ਹੈ ਤਾਂ ਉਸ ਦੀ ਸੁਧਾਰ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ। ਇਨਸਾਨੀਅਤ ਦੀ ਸਭ ਤੋਂ ਵੱਡੀ ਤਾਕਤ ਸੱਚਾਈ ਨੂੰ ਪਹਿਚਾਨਣਾ, ਉਸ ਨੂੰ ਸਵੀਕਾਰ ਕਰਨਾ ਤੇ ਦੂਜਿਆਂ ਦੇ ਲਈ ਆਪਣਾ ਦ੍ਰਿਸ਼ਟੀਕੋਣ ਬਦਲਣ ਦੀ ਹੈ। ਦੋਨਾਂ ਪਾਤਰਾਂ ਦੀ ਯਾਤਰਾ ਦਰਸਾਉਂਦੀ ਹੈ ਕਿ ਜਦ ਅਸੀਂ ਆਪਣੇ ਅੰਦਰ ਦੀ ਅੱਛਾਈ ਨੂੰ ਪਹਿਚਾਨਦੇ ਹਾਂ ਤੇ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਉਤਾਰਦੇ ਹਾਂ ਤਾਂ ਸਾਰੇ ਸੱਚੀ ਮਹਾਨ ਬਣ ਸਕਦੇ ਹਨ। ਦੋਸਤੋ, ਅੱਜ ਦੀ ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ। ਕਹਾਣੀ ਵਧੀਆ ਲੱਗੀ ਹੋਵੇ ਤਾਂ ਇੱਕ ਲਾਈਕ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।